ਪਹਿਲੀ ਗੱਲ ਮੈਂ ਕਹਿਣਾ ਚਾਹਣਾ ਹੈ ਜਿਹੜਾ ਮੁੱਖ ਮੰਤਰੀ ਬਣਿਆ ਮੈਂ ਉਹਨੂੰ ਸਿੱਖ ਕਹਿੰਦਾ ਹੀ ਨਹੀਂ ਉਹ ਸਿੱਖ ਹੈ ਪਹਿਲਾ ਬੰਦਾ ਜਿਹਨੇ ਬਾਲ ਕੱਟੇ ਹੈ ਤੇ ਕੱਲਾ ਪੱਗ ਪਾਹਣਦਾ ਹੈ ਹੋਣ ਵਾਸਤੇ ਕਿ ਉਹ ਸਿੱਖ ਹੈ ਨਾ ਉਹਨੂੰ ਸਿੱਖ ਇਤਿਹਾਸ ਬਾਰੇ ਪਤਾ ਨਾ ਮर्याਦਾ ਬਾਰੇ ਪਤਾ ਤੇ ਐਸ ਕਰਕੇ ਸਾਨੂੰ ਬੜਾ ਦੁੱਖ ਹੁੰਦਾ ਹੈ ਜਦੋਂ ਉਹਨੂੰ ਦੇਖਦੇ ਆਂ ਉਹਦੇ ਬਿਆਨ ਸੁਣਦੇ ਆਂ ਹਰ ਰੋਜ਼ ਐਜੇ ਬਿਆਨ ਦਿੰਦਾ ਹੈ ਐਡੀਆਂ ਉਹਦੀਆਂ ਕਟੂਟਾਂ ਹੈ ਕੀ ਸਾਨੂੰ ਦੁੱਖ ਲੱਗਦਾ ਕਿ ਉਹ ਪੰਜਾਬ ਦੀ ਅਗਵਾਈ ਅਜੇ ਬਾੜੇ ਪਰਦੇਸਾਂ ਕੋਲ ਚਲੀ ਗਈ ਹੈ ਦੂਜੀ ਗੱਲ ਜਿਵੇਂ ਉਹ ਲੁੱਟਣ ਤੇ ਲੱਗੇ ਹੈ ਜਿਵੇਂ ਕੇਜਰੀਵਾਲ ਨੇ ਆਪਣਾ ਸੂਬੇ ਪੰਜਾਬ ਵਿੱਚ ਜਿਵੇਂ ਕੰਟਰੋਲ ਕੀਤਾ ਹੈ ਅੱਜ ਮੁੱਖ ਮੰਤਰੀ ਭਗਵੰਤ ਮਾਨ ਹੀ ਕੇਜਰੀਵਾਲ ਹੈ ਕਿ ਜਿਵੇਂ ਸਾਰਾ ਪੰਜਾਬ ਤੇ ਖਜ਼ਾਨੇ ਦਾ ਖਰਚਾ ਕੇਜਰੀਵਾਲ ਤੇ ਲੱਗ ਰਿਹਾ ਹੈ ਮੈਂ ਕਹਿੰਦਾ ਇੱਕ ਬਹੁਤ ਵੱਡੀ ਪੰਜਾਬ ਦੇ ਜਨਤਾ ਦਾ ਬੇਇੱਜ਼ਤੀ ਆ ਆਮ ਆਦਮੀ ਪਾਰਟੀ ਕਰੀ। ਥੈਂਕ ਯੂ। ਪਹਿਲੀ ਗੱਲ ਮੈਂ ਕਹਿਣਾ ਚਾਹਣਾ ਹੈ ਜਿਹੜਾ ਮੁੱਖ ਮੰਤਰੀ ਬਣਿਆ ਮੈਂ ਉਹਨੂੰ ਸਿੱਖ ਕਹਿੰਦਾ ਹੀ ਨਹੀਂ ਉਹ ਸਿੱਖ ਹੈ। ਪਹਿਲਾ ਬੰਦਾ ਜਿਹਨੇ ਵਾਲ ਕੱਟੇ ਐ ਤੇ ਕੱਲਾ ਪੱਗ ਕਮੜਾਉਂਦਾ ਹੋਣ ਵਾਸਤੇ ਕਿ ਉਹ ਸਿੱਖ ਹੈ। ਨਾਉਂ ਸਿੱਖ ਇਤਿਹਾਸ ਬਾਰੇ ਪਤਾ ਨਾ ਮर्याਦਾ ਬਾਰੇ ਪਤਾ। ਤੇ ਐਸ ਕਰਕੇ ਸਾਨੂੰ ਬੜਾ ਦੁੱਖ ਹੁੰਦਾ ਜਦੋਂ ਉਹਨੂੰ ਦੇਖਦੀਆਂ ਉਹਦੇ ਬਿਆਨ ਸੁਣਦੇ ਆ। ਹਰ ਰੋਜ਼ ਇਹ ਜੇ ਬਿਆਨ ਦਿੰਦਾ ਹੈ ਐਡੀਆਂ ਉਹ ਕਤੂਤਾ ਹੈ ਕਿ ਸਾਨੂੰ ਦੁੱਖ ਲੱਗਦਾ ਕਿ ਉਹ ਪੰਜਾਬ ਦੀ ਅਗਵਾਈ ਇਹ ਜੇ ਬਾੜੇ ਪੱਤੇ ਇਨਸਾਨ ਕੋਲ ਚਲੀ ਗਈ ਹੈ ਦੂਜੀ ਗੱਲ ਜਿਵੇਂ ਉਹ ਲੁੱਟਣ ਤੇ ਲੱਗੇ ਹੈ ਜਿਵੇਂ ਕੇਜਰੀਵਾਲ ਨੇ ਆਪਣਾ ਸੂਬੇ ਪੰਜਾਬ ਵਿੱਚ ਜਿਵੇਂ ਕੰਟਰੋਲ ਕੀਤਾ ਹੈ ਅੱਜ ਮੁੱਖ ਮੰਤਰੀ ਭਗਵੰਤ ਮਾਨ ਹੀ ਕੇਜਰੀਵਾਲ ਹੈ ਕਿ ਜਿਵੇਂ ਸਾਰਾ ਪੰਜਾਬ ਦੇ ਖਜ਼ਾਨੇ ਦਾ ਖਰਚਾ ਕੇਜਰੀਵਾਲ ਤੇ ਲੱਗ ਰਿਹਾ ਹੈ ਮੈਂ ਕਹਿੰਦਾ ਇੱਕ ਬਹੁਤ ਵੱਡੀ ਪੰਜਾਬ ਦੇ ਜਨਤਾ ਦਾ ਬੇਇੱਜ਼ਤੀ ਆ ਆਮ ਆਦਮੀ ਪਾਰਟੀ ਕਰੀ। ਥੈਂਕ ਯੂ। ਪਹਿਲੀ ਗੱਲ ਮੈਂ ਕਹਿਣਾ ਚਾਹਣਾ ਹੈ ਜਿਹੜਾ ਮੁੱਖ ਮੰਤਰੀ ਬਣਿਆ ਮੈਂ ਉਹਨੂੰ ਸਿੱਖ ਕਹਿੰਦਾ ਹੀ ਨਹੀਂ ਉਹ ਸਿੱਖ ਹੈ। ਪਹਿਲਾ ਬੰਦਾ ਜਿਹਨੇ ਵਾਲ ਕੱਟੇ ਐ ਤੇ ਕੱਲਾ ਪੱਗ ਪਨਹੁੰਦਾ ਹੋਣ ਵਾਸਤੇ ਕਿਉਂ ਸਿੱਖ ਹੈ? ਨਾਂ ਨੂੰ ਸਿੱਖ ਇਤਿਹਾਸ ਬਾਰੇ ਪਤਾ ਨਾ ਮर्याਦਾ ਬਾਰੇ ਪਤਾ। ਤੇ ਉਸ ਕਰਕੇ ਸਾਨੂੰ ਬੜਾ ਦੁੱਖ ਹੁੰਦਾ ਜਦੋਂ ਉਹਨੂੰ ਦੇਖਦੀਆਂ ਉਹਦੇ ਬਿਆਨ ਸੁਣਦੇ ਆ। ਹਰ ਰੋਜ਼ ਇਹ ਜੇ ਬਿਆਨ ਦਿੰਦਾ ਹੈ ਇਹਦੀਆਂ ਉਹਨੀਆਂ ਕਰਤੂਤਾਂ ਕਿ ਸਾਨੂੰ ਦੁੱਖ ਲੱਗਦਾ ਕਿ ਉਹ ਪੰਜਾਬ ਦੀ ਅਗਵਾਈ ਇਹ ਜੇ ਬਾੜੇ ਪੱਧਰ انسان ਕੋਲ ਚਲੀ ਗਈ ਹੈ ਦੂਜੀ ਗੱਲ ਜਿਵੇਂ ਉਹ ਲੁੱਟਣ ਤੇ ਲੱਗੇ ਹੈ ਜਿਵੇਂ ਕੇਜਰੀਵਾਲ ਨੇ ਆਪਣਾ ਸੂਬੇ ਪੰਜਾਬ ਵਿੱਚ ਜਿਵੇਂ ਕੰਟਰੋਲ ਕੀਤਾ ਹੈ ਅੱਜ ਮੁੱਖ ਮੰਤਰੀ ਭਗਵੰਤ ਮਾਨ ਹੀ ਕੇਜਰੀਵਾਲ ਹੈ ਕਿ ਜਿਵੇਂ ਸਾਰਾ ਪੰਜਾਬ ਦੇ ਖਜ਼ਾਨੇ ਦਾ ਖਰਚਾ ਕੇਜਰੀਵਾਲ ਤੇ ਲੱਗ ਰਿਹਾ ਹੈ ਮੈਂ ਕਹਿੰਦਾ ਇੱਕ ਬਹੁਤ ਵੱਡੀ ਪੰਜਾਬ ਦੇ ਜਨਤਾ ਨਾਲ ਬੇਇਨਸਾਫੀ ਆ ਆਮ ਆਦਮੀ ਪਾਰਟੀ ਕਰੀ। ਥੈਂਕ ਯੂ। ਪਹਿਲੀ ਗੱਲ ਮੈਂ ਕਹਿਣਾ ਚਾਹੁੰਦਾ ਹੈ ਜਿਹੜਾ ਮੁੱਖ ਮੰਤਰੀ ਬਣਿਆ ਮੈਂ ਉਹਨੂੰ ਸਿੱਖ ਕਹਿੰਦਾ ਹੀ ਨਹੀਂ ਉਹ ਸਿੱਖ ਹੈ। ਪਹਿਲਾ ਬੰਦਾ ਜਿਹਨੇ ਵਾਲ ਕੱਟੇ ਐ ਤੇ ਕੱਲਾ ਪੱਗ ਕੰਢਾਉਂਦਾ ਇੱਕ ਹੋਣ ਵਾਸਤੇ ਕਿਉਂ ਸਿੱਖ ਹੈ? ਨਾਉਂ ਸਿੱਖ ਇਤਿਹਾਸ ਬਾਰੇ ਪਤਾ ਨਾ ਮर्याਦਾ ਬਾਰੇ ਪਤਾ। ਤੇ ਐਸ ਕਰਕੇ ਸਾਨੂੰ ਬੜਾ ਦੁੱਖ ਹੁੰਦਾ ਜਦੋਂ ਉਹਨੂੰ ਦੇਖਦੀਆਂ ਉਹਦੇ ਬਿਆਨ ਸੁਣਦੇ ਆ। ਹਰ ਰੋਜ਼ ਇਹ ਜੇ ਬਿਆਨ ਦਿੰਦਾ ਹੈ ਇਹ ਨਹੀਂ ਆਉਂਦੀ ਉਹ ਕਤੂਤਾ ਹੈ ਕਿ ਸਾਨੂੰ ਦੁੱਖ ਲੱਗਦਾ ਕਿ ਉਹ ਪੰਜਾਬ ਦੀ ਅਖਵਾਈ ਇਹ ਜੇ ਬਾੜੇ ਪਰ ਤੇ ਇਨਸਾਨ ਕੋਲ ਚਲੀ ਗਈ ਹੈ ਦੂਜੀ ਗੱਲ ਜਿਵੇਂ ਉਹ ਲੁੱਟਣ ਤੇ ਲੱਗੇ ਹੈ ਜਿਵੇਂ ਕੇਜਰੀਵਾਲ ਨੇ ਆਪਣਾ ਸੂਬੇ ਪੰਜਾਬ ਵਿੱਚ ਜਿਵੇਂ ਕੰਟਰੋਲ ਕੀਤਾ ਹੈ ਅੱਜ ਮੁੱਖ ਮੰਤਰੀ ਭਗਵੰਤ ਮਾਨ ਹੀ ਕੇਜਰੀਵਾਲ ਹੈ ਕਿ ਜਿਵੇਂ ਸਾਰਾ ਪੰਜਾਬ ਦੇ ਖਜ਼ਾਨੇ ਦਾ ਖਰਚਾ ਕੇਜਰੀਵਾਲ ਤੇ ਲੱਗ ਰਿਹਾ ਹੈ ਮੈਂ ਕਹਿੰਦਾ ਇੱਕ ਬਹੁਤ ਵੱਡੀ ਪੰਜਾਬ ਦੇ ਜਨਤਾ ਨਾਲ ਬੇਇਨਸਾਫੀ ਆ ਆਮ ਆਦਮੀ ਪਾਰਟੀ ਕਰੇ థాంਕ ਯੂ